ਦੇਖੋ ਜੀ, ਅੱਜ ਸਾਡੇ ਬਰਨਾਲਾ ਦੀ ਸ਼ੈਲਰ ਐਸੋਸੀਏਸ਼ਨ ਦੇ ਨਾਲ ਜਿਹੜੀ ਮੀਟਿੰਗ ਸੀ, ਮੀਟਿੰਗ ਕੀ ਉਹਨਾਂ ਸਾਰੇ ਭਰਾਵਾਂ ਨੇ ਸਮਰਥਨ ਜਿਹੜਾ ਦੇਣ ਦਾ ਐਲਾਨ ਹੈ ਉਹ ਕੀਤਾ ਤੇ ਸਾਰਿਆਂ ਨੇ, ਤੁਸੀਂ ਸੁਣਿਆ ਵੀ ਹੈ, ਮੈਂਬਰਸ ਨੇ ਕਿਹਾ ਵੀ ਭਾਈ ਮੀਤ ਨੇ ਪਰਿਵਾਰ ਦੀ ਤਰ੍ਹਾਂ ਪਿਛਲੇ ਦੋ ਸਾਲ ਤੋਂ ਸਾਡਾ ਜਿਹੜਾ ਸਾਥ ਹੈ ਉਹ ਦਿੱਤਾ। ਸੋ ਅਸੀਂ ਵੀ ਲੋਕ ਸਭਾ ਚੋਣਾਂ ਦੇ ਵਿੱਚ ਸਾਰਿਆਂ ਨੇ ਮੀਤ ਦੀਆਂ ਬਾਹਾਂ ਬਣ ਕੇ ਜਿਹੜੇ ਚੱਲਾਂਗੇ, ਵੀ ਇਕੱਲਾ ਬਰਨਾਲੇ 'ਚ ਨਹੀਂ, ਕਹਿੰਦੇ ਇਲੈਕਸ਼ਨ ਇਹ ਸਾਡੀ ਹੈ, ਸਾਰੀ ਸੰਗਰੂਰ ਲੋਕ ਸਭਾ ਜਿਹੜਾ ਪ੍ਰਚਾਰ ਹੈ ਉਹ ਅਸੀਂ ਕਰਾਂਗੇ। ਸੋ ਮੈਂ ਸਾਰੇ ਮੈਂਬਰਸ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਇਕੱਲੀਆਂ ਇਸ ਇਲੈਕਸ਼ਨਾਂ 'ਚ ਨਹੀਂ, ਇਹੀ ਨੇ ਸਾਰੇ ਬਰਨਾਲੇ ਦੇ ਵਾਸੀ ਜਿਨ੍ਹਾਂ ਨੇ ਪਹਿਲਾਂ ਮੈਨੂੰ ਦੋ ਵਾਰੀ ਐਮ ਐਲ ਏ ਬਣਾਇਆ ਤੇ ਸਾਰਾ ਬਰਨਾਲਾ ਹੀ ਹੁਣ ਆਪਦੀ ਇਲੈਕਸ਼ਨ ਸਮਝ ਕੇ ਲੜ ਰਿਹਾ ਵੀ ਸਾਡਾ ਮੁੰਡਾ ਭਾਈ ਇਹ ਇਲੈਕਸ਼ਨ ਲੜ ਰਿਹਾ। ਕੋਈ ਇਹ ਕਹਿੰਦਾ ਵੀ ਭਾਈ ਸਾਡਾ ਪੁੱਤ ਹੈ, ਕੋਈ ਕਹਿੰਦਾ ਸਾਡਾ ਭਰਾ ਹੈ, ਤੇ ਸਾਰੇ ਜਿਹੜੇ ਜ਼ੋਰ ਨੇ ਲਾ ਰਹੇ ਆ ਤੇ ਪ੍ਰਮਾਤਮਾ ਮਿਹਰ ਕਰੂ ਤੇ ਇਲੈਕਸ਼ਨ ਜਿਹੜੀ ਹੈ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਜਿੱਤ ਆ ਜਿਹੜੀ ਦਰਜ ਕਰੂਗੀ। ਦੇਖੋ, ਹੋਣਾ ਹੀ ਹੈ, ਜਦੋਂ ਕੋਈ ਬੰਦਾ ਆਉਂਦਾ, ਕੋਈ ਲੀਡਰ ਆਉਂਦਾ, ਫਾਇਦਾ ਹੁੰਦਾ ਹੀ ਹੈ। ਨਾਲੇ ਗੋਲਡੀ ਜੀ ਤਾਂ ਉਹ ਨੇ ਜਿਹੜੇ ਵੀ ਟਿਕਟ ਦੇ ਸਭ ਤੋਂ ਮੇਨ ਦਾਅਵੇਦਾਰ ਸੀਗੇ ਕਾਂਗਰਸ ਦੇ, ਤੇ ਖਹਿਰਾ ਸਾਹਿਬ ਨੇ ਉਹਨਾਂ ਦਾ ਹੱਕ ਮਾਰ ਕੇ ਇੱਥੇ ਆਏ ਤੇ ਇੱਕ ਪਾਸੇ ਤਾਂ ਆਪ ਹੱਕ ਉਹਨਾਂ ਦਾ ਮਾਰਿਆ ਤੇ ਦੂਜੇ ਪਾਸੇ ਢੀਂਡਸਾ ਸਾਹਿਬ ਨੂੰ ਸਲਾਹਾਂ ਦਿੰਦੇ ਸੀ ਵੀ ਤੁਹਾਡੇ ਨਾਲ ਬਹੁਤ ਜ਼ਿਆਦਤੀ ਹੋਈ, ਵੀ ਤੁਸੀਂ ਜੀ ਸਾਡੇ ਨਾਲ ਆ ਜਾਓ। ਖਹਿਰਾ ਸਾਹਿਬ, ਢੀਂਡਸਾ ਸਾਹਿਬ ਦੇ ਨਾਲ ਮੈਂ ਬਿਲਕੁਲ ਮੰਨਦਾ ਜ਼ਿਆਦਤੀ ਹੋਈ। ਢੀਂਡਸਾ ਸਾਹਿਬ ਸ਼ਰੀਫ ਇਨਸਾਨ ਨੇ, ਮਿਹਨਤ ਵੀ ਉਹਨਾਂ ਨੇ ਕਹਿ ਲਓ ਵੀ ਬੜੀ ਜਿਹੜੀ ਹੈ ਪਿਛਲੇ ਸਮੇਂ 'ਚ ਕੀਤੀ, ਤੇ ਉਹਦੇ ਨਾਲ ਤਾਂ ਚਲੋ ਸੁਖਬੀਰ ਸਿੰਘ ਬਾਦਲ ਨੇ ਆਪ ਦੀ ਕ੍ਰੈਡੀਬਿਲਟੀ ਖਰਾਬ ਕੀਤੀ ਹੈ ਢੀਂਡਸਾ ਸਾਹਿਬ ਨੂੰ ਨਾ ਟਿਕਟ ਦੇ ਦੇ ਕੇ, ਕਿਉਂਕਿ ਸਿਆਸਤ ਦੇ ਵਿੱਚ ਤੁਸੀਂ ਕਿਸੇ ਸ਼ਰੀਫ ਬੰਦੇ ਨਾਲ ਇੱਦਾਂ ਕਰੋਗੇ ਤਾਂ ਕੱਲ੍ਹ ਨੂੰ ਕੌਣ ਤੁਹਾਡੇ ਨਾਲ ਜਿਹੜਾ ਜੁੜੂਗਾ। ਤੇ ਬਾਕੀ ਮੈਂ ਕਹੂੰਗਾ ਖਹਿਰਾ ਸਾਹਿਬ, ਤੁਹਾਨੂੰ ਢੀਂਡਸਾ ਸਾਹਿਬ ਵਾਲਾ ਧੱਕਾ ਤਾਂ ਦਿਖ ਗਿਆ ਤੇ ਜਿਹੜਾ ਤੁਸੀਂ ਗੋਲਡੀ ਜੀ ਨਾਲ ਕੀਤਾ ਉਹ ਨਹੀਂ ਦੇਖਿਆ, ਹਨਾ। ਚਲੋ ਢੀਂਡਸਾ ਸਾਹਿਬ ਨਾਲ ਤੁਹਾਡੇ ਨਾਲ ਕੀ ਆਉਣਾ ਸੀ, ਪਰ ਗੋਲਡੀ ਜੀ ਜਿਹੜੇ ਸਾਡੇ ਨਾਲ ਆ ਗਏ ਆ ਤੇ ਸਾਨੂੰ ਉਹਨਾਂ ਦੇ ਆਉਣ ਨਾਲ ਵਾਲਾ ਜਿਹੜਾ ਉਹ ਮਿਲੂਗਾ, ਤਾਕਤ ਮਿਲੂਗੀ ਤੇ ਅਸੀਂ ਹੋਰ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤਾਂਗੇ।